ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਮੈਂ ਉੱਪਰ ਲਿਖਿਆ ਹੈ, ਤੁਸੀਂ ਪੜ੍ਹ ਲਿਆ ਹੋਣਾ ਕਿ ਫ਼ਖ਼ਰ ਏ ਕੌਮ ਜਾਂ ਗਦਾਰੇ ਕੌਮ। ਗਦਾਰੇ ਕੌਮ ਦੇ ਇਨਸਾਨ, ਜਿਹੜਾ ਗਦਾਰੇ ਕੌਮ ਜਿਹਨੂੰ ਮੈਂ ਕਹਿਣਾ ਕਿ ਉਹ ਕੌਮ ਦਾ ਗਦਾਰ ਸੀ, ਉਹਦੇ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੂੰਗਾ ਜਿਹੜੀ ਲਗਾਤਾਰ ਤੁਸੀਂ ਕਈ ਦਿਨਾਂ ਤੋਂ ਲੈ ਕੇ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਜਿਹੜੀ ਘਟਨਾ, ਜਿਹੜੀ ਗੱਲਬਾਤ ਹੈ, ਜਦੋਂ ਤੋਂ ਜਿਹੜੀ ਰਿਪੋਰਟ ਜਨਤਕ ਹੋਈ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਬਾਰੇ, ਤਾਂ ਤੁਸੀਂ ਸਾਰਿਆਂ ਨੇ ਤਕਰੀਬਨ ਉਹ ਕਹਾਣੀ ਸੁਣੀ ਆ ਕਿ ਕਿੰਨਾ ਜ਼ੁਲਮ ਉਹਨਾਂ ਤੇ ਹੋਇਆ, ਕਿੰਨਾ ਤਸ਼ੱਦਦ ਹੋਇਆ, ਕਿੰਨੇ ਤਸੀਹੇ ਦੇ ਦੇ ਕੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ ਗਿਆ। ਆਪਾਂ ਉਸ ਗਦਾਰੇ ਕੌਮ ਇਨਸਾਨ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਤੇ ਉਹਦੀ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਕੀ ਭੂਮਿਕਾ ਰਹੀ ਹੈ, ਕੀ ਯੋਗਦਾਨ ਰਿਹਾ, ਇਹ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਆਪਾਂ ਮੋਟੇ ਜਿਹੇ ਰੂਪ ਦੇ ਵਿੱਚ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨਾਲ ਜਿਹੜੀ ਉਸ ਸਮੇਂ ਬੀਤੀ ਆ, ਵੈਸੇ ਤੁਸੀਂ ਉਹਦੇ ਪਰਿਵਾਰ ਤੋਂ ਵੀ ਸੁਣ ਲਿਆ, ਉਸ ਸਮੇਂ ਦੇ ਮੌਕੇ ਦੇ ਗਵਾਹਾਂ ਤੋਂ ਵੀ ਸੁਣ ਲਿਆ, ਪਰ ਮੈਂ ਚਾਹੁੰਦਾ ਕਿ ਇੱਕ ਵਾਰੀ ਆਪਾਂ ਵੀ ਉਹ ਗੱਲਬਾਤ ਸਾਂਝੀ ਕਰ ਲਈਏ ਕਿ ਜੋ ਉਸ ਸਮੇਂ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨਾਲ ਹੋਈ। ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਜਦੋਂ ਉਹ ਆਪਣੇ ਪਿੰਡ ਕੌਂਕੇ ਕਲਾਂ ਦੇ ਗੁਰੂ ਘਰ ਦੇ ਵਿੱਚ ਕਥਾ ਕਰ ਰਹੇ ਸੀ, ਉਸ ਸਮੇਂ ਸਾਰੇ ਨਗਰ ਦੇ ਸਾਹਮਣੇ ਉਹਨੂੰ ਗੁਰਮੀਤ ਸਿੰਘ, ਜਿਹੜਾ ਇੰਸਪੈਕਟਰ ਸੀ ਉਸ ਸਮੇਂ ਦਾ, ਗ੍ਰਿਫਤਾਰ ਕਰਕੇ ਲੈ ਕੇ ਆਉਂਦਾ ਆਪਣੇ ਨਾਲ। ਸਾਰੇ ਪਿੰਡ ਨੇ ਉਹ ਦੇਖਿਆ। ਉਸ ਤੋਂ ਬਾਅਦ ਜਿਹੜਾ ਹਠੂਰ ਵਾਲਾ ਪੁਲਿਸ ਮੁਲਾਜ਼ਮ ਸੀਗਾ, ਭਾਈ ਦਰਸ਼ਨ ਸਿੰਘ ਸ਼ਾਇਦ ਉਹਦਾ ਨਾਂ ਹੈ ਹਠੂਰ ਵਾਲੇ ਦਾ, ਉਹਨਾਂ ਨੇ ਸਾਰੀ ਕਹਾਣੀ ਬਿਆਨ ਕੀਤੀ, ਕਿਉਂਕਿ ਉਹ ਮੌਕੇ ਦੇ ਉੱਤੇ ਚਸ਼ਮਦੀਦ ਗਵਾਹ ਸੀ ਉਹ ਸਾਰੀ ਘਟਨਾ ਦੇ, ਕਿ ਕਿਵੇਂ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਉਸ ਸਮੇਂ ਦਾ ਬੁੱਚੜ ਸਵਰਨ ਘੋਟਣਾ, ਜਿਹਦੇ ਬਾਰੇ ਬਹੁਤ ਵਾਰੀ ਆਪਾਂ ਸੁਣਿਆ ਕਿ ਕਿੰਨਾ ਜ਼ੁਲਮ ਢਾਹਿਆ ਉਸ ਸਮੇਂ ਉਹਨਾਂ ਬੁੱਚੜਾਂ ਨੇ, ਚਾਹੇ ਉਹ ਕੇ ਪੀ ਐਸ ਗਿੱਲ ਹੋਵੇ, ਚਾਹੇ ਉਹ ਸੁਮੇਧ ਸੈਣੀ ਹੋਵੇ, ਚਾਹੇ ਉਹ ਘੋਟਣੇ ਵਰਗੇ ਹੋਣ ਜਾਂ ਹੋਰ ਵੀ ਅਨੇਕਾਂ ਜਿਹੜੇ ਪੰਜਾਬ ਦੇ ਵਿੱਚੋਂ ਬੁੱਚੜ ਸੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ। ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਜਿਹੜੇ ਨੌਜਵਾਨ ਸੀ ਸਾਡੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰ ਮਾਰ ਕੇ ਕਿਵੇਂ ਡਰੇਨਾਂ ਦੇ ਵਿੱਚ, ਕਿਵੇਂ ਨਹਿਰਾਂ ਦੇ ਵਿੱਚ ਰੋੜੇ ਸੀ, ਇਹ ਕੋਈ ਲੁਕੀ ਛਿਪੀ ਗੱਲ ਨਹੀਂ ਹੈ। ਸੋ ਗੱਲ ਕਰਦੇ ਹਾਂ ਆਪਾਂ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੀ ਕਿ ਜਦੋਂ ਉਹਨਾਂ ਨੂੰ ਫੜ ਲਿਆ ਜਾਂਦਾ, ਫੜਨ ਤੋਂ ਬਾਅਦ ਅੰਨ੍ਹਾ ਤਸ਼ੱਦਦ ਢਾਇਆ ਜਾਂਦਾ, ਸੋਢੀ ਡੀਐਸਪੀ ਗੁਰਮੀਤ, ਇੰਸਪੈਕਟਰ ਸ਼ਿਵ ਵਰਮੇ ਵਰਗੇ ਘੋਟਣਾ ਦੀ ਅਗਵਾਈ ਕਰ ਰਿਹਾ, ਸੈਣੀ ਵਰਗੇ ਸਾਰੇ ਬੁੱਚੜੇ ਇਕੱਠੇ ਹੁੰਦੇ ਆ। ਕਿਵੇਂ ਉਹਨੂੰ ਇੱਕ ਸੌ ਅੱਸੀ ਡਿਗਰੀ ਦੇ ਉੱਤੇ ਲਿਜਾ ਕੇ ਉਹਦੇ ਚੱਡੇ ਪਾੜੇ ਜਾਂਦੇ ਆ। ਕਿਵੇਂ ਉਸ ਤੋਂ ਬਾਅਦ ਉਹ ਕਹਾਣੀ ਜਿਹੜੀ ਹਠੂਰ ਵਾਲਾ ਸੁਣਾਉਂਦਾ ਪੁਲਿਸ ਮੁਲਾਜ਼ਮ ਕਿ ਉਹਦਾ ਸਾਰਾ ਸਰੀਰ ਜਿਹੜਾ ਉਹ ਉਹਨੂੰ ਨਿਰਵਸਤਰ ਕਰਕੇ ਖੁੱਲ੍ਹੇ ਮੈਦਾਨ ਦੇ ਵਿੱਚ ਠੰਡ ਦੇ ਮਹੀਨੇ ਸੁੱਟ ਦਿੱਤਾ ਜਾਂਦਾ, ਚੱਡੇ ਚੁੱਡੇ ਪਾੜ ਕੇ ਕੁੱਟਮਾਰ ਕਰਕੇ ਪੁੱਠਾ ਟੰਗ ਦਿੱਤਾ ਜਾਂਦਾ। ਤਾਂ ਉਸ ਸਮੇਂ ਉਹ ਇਹ ਵੀ ਦੱਸਦਾ ਵੀ ਜਿਹੜਾ ਗੁਰਮੀਤ ਇੰਸਪੈਕਟਰ ਹੁੰਦਾ ਉਹਨੂੰ ਤਰਸ ਵੀ ਆਉਂਦਾ ਤੇ ਉਹ ਰਾਤ ਨੂੰ ਉਹਨੂੰ ਮਾੜਾ ਮੋਟਾ ਹੀਟਰ ਲਾ ਦਿੰਦਾ ਤੇ ਨਾਲ ਉੱਤੇ ਕੋਈ ਲੀੜਾ ਕੰਬਲ ਦੇ ਦਿੰਦਾ। ਤਾਂ ਜਦੋਂ ਇਹ ਗੱਲ ਘੋਟਣਾ ਉੱਥੇ ਆਉਂਦਾ ਸੀਏ ਸਟਾਫ ਦੇ ਵਿੱਚ, ਘੋਟਣੇ ਨੂੰ ਪਤਾ ਲੱਗਦਾ, ਘੋਟਣਾ ਦੇਖਦਾ ਵੀ ਕੱਪੜਾ ਕਿਹਨੇ ਦਿੱਤਾ, ਹੀਟਰ ਕਿਹਨੇ ਲਾਇਆ, ਤਾਂ ਉਹ ਬਹੁਤ ਗੰਦੀਆਂ ਗਾਲਾਂ ਬਹੁਤ ਬਕਦਾ ਉਹ ਗੁਰਮੀਤ ਨੂੰ ਵੀ, ਇੰਸਪੈਕਟਰ ਨੂੰ ਵੀ, ਤੇਰਾ ਇਹ ਜਮਾਈ ਲੱਗਦਾ, ਤੂੰ ਇਹਨੂੰ ਐ ਸਾਂਭ ਰਿਹਾ। ਸੋ ਉਸ ਤੋਂ ਬਾਅਦ ਕੱਪੜਾ ਲਾਹ ਕੇ ਉਹ ਪਰੇ ਮਾਰਦਾ, ਹੀਟਰ ਪੱਟ ਕੇ ਪਰੇ ਮਾਰਦਾ ਤੇ ਗੁਪਤੰਗਾਂ ਦੇ ਭਾਈ ਸਾਹਿਬ ਦੇ ਠੁੱਡੇ ਮਾਰਨ ਲੱਗਦਾ ਤੇ ਭਾਈ ਸਾਹਿਬ ਦੇ ਗੁਪਤੰਗਾਂ ਦੇ ਵਿੱਚ ਖੂਨ ਚੱਲ ਪੈਂਦਾ ਤੇ ਫਿਰ ਬੁੱਚੜ ਉੱਚੀ ਹਾਸਾ ਹੱਸਦਾ ਤੇ ਕਹਿੰਦਾ ਸਿਪਾਹੀਆਂ ਨੂੰ, ਆਪਣੇ ਨਾਲ ਦਿਆਂ ਨੂੰ, ਮੁਲਾਜ਼ਮਾਂ ਨੂੰ, ਹੋਰਾਂ ਨੂੰ ਕਿ ਆਹ ਦੇਖੋ, ਆਹ ਕੌਮ ਦਾ ਜਥੇਦਾਰ, ਇਹਦਾ ਪਿਸ਼ਾਬ ਨਿਕਲ ਗਿਆ। ਤਾਂ ਉਸ ਸਮੇਂ ਹੀ ਕੋਈ ਉੱਥੇ ਪੁਲਿਸ ਵਾਲਾ ਵੀ ਖੜਾ ਹੁੰਦਾ, ਕਈ ਚੰਗੇ ਵੀ ਹੁੰਦੇ ਆ ਜਿਨ੍ਹਾਂ ਦੇ ਅੰਦਰ ਲਾ ਇਨਸਾਨ ਜਿਉਂਦਾ ਹੁੰਦਾ, ਜਿਨ੍ਹਾਂ ਦੇ ਅੰਦਰ ਮਨੁੱਖਤਾ ਜਿਉਂਦੀ ਹੁੰਦੀ ਹੈ, ਉਹ ਦਰਦ ਵੀ ਕਰਦੇ ਆ, ਹਯਾ ਦਇਆ ਵੀ ਕਰਦੇ ਆ, ਉਹਨਾਂ ਦੇ ਅੰਦਰ ਦਰਦ ਵੀ ਹੁੰਦਾ। ਸੋ ਉਹ ਕਹਿੰਦਾ ਜੀ ਇਹ ਪਿਸ਼ਾਬ ਨਹੀਂ, ਇਹ ਖੂਨ ਚੱਲਿਆ। ਤੇ ਉਹਨੂੰ ਵੀ ਉਹ ਘੋਟਣਾ ਗਾਲਾਂ ਕੱਢਦਾ। ਉਸ ਤੋਂ ਬਾਅਦ ਕਿਵੇਂ ਉਹਦੀ ਅੱਖ ਕੱਢੀ ਜਾਂਦੀ ਆ, ਜਥੇਦਾਰ ਕੌਂਕੇ ਦੀ ਅੱਖ ਕੱਢ ਦਿੱਤੀ ਜਾਂਦੀ ਹੈ। ਫਿਰ ਕਿਵੇਂ ਉਹਦੇ ਗੋਲੀ ਮਾਰ ਕੇ ਉਹਨੂੰ ਅੱਧ ਮਰਿਆ ਕਰਕੇ ਉਹਦਾ ਟੋਟੇ ਟੋਟੇ ਕਰਕੇ ਸਰੀਰ ਵੱਢਿਆ ਜਾਂਦਾ ਤੇ ਵੱਢ ਕੇ ਉਸ ਤੋਂ ਬਾਅਦ ਉਹ ਦਰਿਆ ਦੇ ਵਿੱਚ ਰੋੜ ਦਿੱਤਾ ਜਾਂਦਾ ਹੈ। ਇਹ ਸਾਰੀਆਂ ਗੱਲਾਂ ਉਸ ਸਮੇਂ ਦਾ ਜਿਹੜਾ ਮੌਕੇ ਦਾ ਗਵਾਹ ਹੈ ਉਹ ਬਿਆਨ ਕਰ ਰਿਹਾ ਹੈ ਵੀ ਇੰਨਾ ਤਸ਼ੱਦਦ ਹੋਇਆ। ਮੈਂ ਕਹਿੰਦਾ ਅੱਜ ਵੀ ਆਪਾਂ ਇਕੱਤੀ ਸਾਲ ਬਾਅਦ, ਅੱਜ ਆਪਾਂ ਇਕੱਤੀ ਸਾਲ ਬਾਅਦ ਇਹ ਗੱਲ ਸੁਣ ਰਹੇ ਹਾਂ, ਤਾਂ ਇਕੱਤੀ ਸਾਲ ਬਾਅਦ ਸੁਣ ਕੇ ਵੀ ਲੂੰ ਕੰਡੇ ਖੜੇ ਹੁੰਦੇ ਆ, ਰੂਹ ਕੰਬ ਉੱਠਦੀ ਹੈ ਵੀ ਇੰਨਾ ਤਸ਼ੱਦਦ ਯਾਰ। ਮੈਂ ਕਹਿੰਦਾ ਉਸ ਸਮੇਂ ਧਰਤੀ ਪਾਟ ਗਈ ਹੋਣੀ ਆ, ਅਸਮਾਨ ਹਿੱਲ ਗਿਆ ਹੋਣਾ, ਇੰਨੇ ਘੋਰ ਤਸ਼ੱਦਦ ਦੇ ਨਾਲ, ਇੰਨਾ ਜ਼ੁਲਮ ਜਿਹੜਾ ਹੋਇਆ ਭਾਈ ਜਥੇਦਾਰ ਕੌਂਕੇ ਦੇ ਉੱਤੇ। ਅੱਜ ਜਦੋਂ ਉਹ ਰਿਪੋਰਟ ਜਨਤਕ ਹੋਈ ਹੈ, ਜਿਹੜੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਉਸ ਸਮੇਂ ਦਾ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਉਹਨੇ ਰਿਪੋਰਟ ਜਿਹੜੀ ਜਨਤਕ ਕੀਤੀ ਹੈ, ਜਿਹੜੀ ਸਾਰੀ ਰਿਪੋਰਟ ਤਾਂ ਨਹੀਂ ਸਾਹਮਣੇ ਆਈ, ਪਰ ਕੁਝ ਜਿਹੜੇ ਪੰਨੇ ਨੇ ਉਹਦੇ ਉਹ ਸਾਹਮਣੇ ਆਏ ਆ। ਹੁਣ ਇਹ ਤਾਂ ਸੀ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਕਹਾਣੀ। ਉਸ ਤੋਂ ਇਲਾਵਾ ਵੀ ਅੱਗੇ ਉਹਦੇ ਪਰਿਵਾਰ ਨਾਲ ਕੀ ਬੀਤਿਆ, ਉਹ ਵੀ ਅੱਜ ਉਹਦਾ ਜਿਹੜਾ ਪੁੱਤਰ ਹੈ ਭਾਈ ਗੁਰਦੇਵ ਸਿੰਘ ਕੌਂਕੇ ਦਾ, ਹਰੀ ਸਿੰਘ, ਉਹ ਦੱਸ ਰਿਹਾ ਹੈ ਕਿ ਕਿਵੇਂ ਸਾਡੇ ਤੇ ਵੀ ਤਸ਼ੱਦਦ ਹੋਇਆ, ਕਿਵੇਂ ਸਾਨੂੰ ਵੀ ਚੱਕ ਕੇ ਲੈ ਗਏ, ਕਿਵੇਂ ਉਸ ਸਮੇਂ ਉਹਦੇ ਪੁੱਤਰ ਦੇ ਉੱਤੇ, ਉਹਦੇ ਮੁੰਡੇ ਦੇ ਉੱਤੇ, ਹਰੀ ਸਿੰਘ ਦੇ ਉੱਤੇ, ਭਾਈ ਗੁਰਦੇਵ ਸਿੰਘ ਕੌਂਕੇ ਦੇ ਮੁੰਡੇ ਦੇ ਉੱਤੇ ਬੰਬ ਧਮਾਕੇ ਦਾ ਝੂਠਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਤਾਂ ਕਿ ਇਹ ਬੋਲਣ ਨਾ, ਆਵਾਜ਼ ਨਾ ਉਠਾਉਣ, ਚੁੱਪ ਕਰ ਜਾਣ ਡਰ ਕੇ। ਜਿਹਦੀ ਉਮਰ ਉਸ ਸਮੇਂ ਚੌਦਾਂ ਪੰਦਰਾਂ ਸਾਲ ਦੀ ਸੀ, ਉਹਦੇ ਬੰਬ ਧਮਾਕੇ ਦਾ ਪਰਚਾ ਦਰਜ ਕਰ ਦਿੱਤਾ ਗਿਆ। ਇਹ ਇੱਕ ਕਹਾਣੀ ਨਹੀਂ, ਇਹ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਕਹਾਣੀ ਆ। ਇਹ ਤਾਂ ਹਲੇ ਬਹੁਤ ਜਿਹੜੇ ਤੱਥ ਐਸੇ, ਜਿਹੜੀਆਂ ਕਹਾਣੀਆਂ, ਜਿਹੜਾ ਬੁੱਚੜਪਣਾ ਇਹਨਾਂ ਨੇ ਕੀਤਾ ਉਦੋਂ, ਜੋ ਘਾਣ ਕੀਤਾ, ਜੋ ਜ਼ੁਲਮ ਕੀਤਾ, ਸਾਹਮਣੇ ਨਹੀਂ ਆਇਆ ਹਲੇ, ਇਹਦਾ ਕੁਝ ਵੀ ਨਹੀਂ ਹਲੇ। ਪਰ ਹੁਣ ਆਪਾਂ ਆਉਣੇ ਆ ਉਦੋਂ ਅੱਗੇ ਕਿ ਅੱਜ ਜਦੋਂ ਉਹ ਰਿਪੋਰਟ ਸਾਹਮਣੇ ਆਈ ਆ, ਅੱਜ ਇਕੱਤੀ ਸਾਲ ਬਾਅਦ ਵੀ ਦੇਖੋ, ਅੱਜ ਕਾਰਨਾਮੇ ਦੇਖੋ ਇਹਨਾਂ ਦੇ, ਪੁਲਿਸ ਦੇ, ਪ੍ਰਸ਼ਾਸਨ ਦੇ, ਸਰਕਾਰਾਂ ਦੇ, ਇਕੱਤੀ ਸਾਲ ਬਾਅਦ ਵੀ ਉਹ ਰਿਪੋਰਟ ਦੇ ਵਿੱਚ ਇੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਦਾ ਭਾਈ ਹਲੇ ਵੀ ਭਗੌੜਾ ਹੈ। ਭਾਈ ਗੁਰਦੇਵ ਸਿੰਘ ਕੌਂਕੇ ਜਿਹਨੂੰ ਕੋਹ ਕੋਹ ਕੇ ਮਾਰਿਆ ਗਿਆ, ਇੰਨਾ ਤਸ਼ੱਦਦ ਕੀਤਾ ਗਿਆ, ਉਹਨੂੰ ਅੱਜ ਉਹ ਰਿਪੋਰਟ ਦੇ ਵਿੱਚ ਕੀ ਦਿਖਾਇਆ ਗਿਆ ਕਿ ਇਹਦਾ ਭਾਈ ਹਾਲੇ ਵੀ ਪੁਲਿਸ ਰਿਕਾਰਡ ਦੇ ਮੁਤਾਬਕ ਭਗੌੜਾ ਹੈ, ਜਿਹਨੂੰ ਪਿੰਡ ਦੇ ਗੁਰਦੁਆਰੇ ਦੇ ਵਿੱਚੋਂ ਫੜ ਕੇ ਲਿਆਏ ਆ, ਸਾਰੇ ਪਿੰਡ ਦੇ ਸਾਹਮਣੇ ਲਿਆਏ ਆ।
ਹੁਣ ਆਪਾਂ ਅੱਗੇ ਆਉਂਦੇ ਹਾਂ, ਹੁਣ ਆਪਾਂ ਆਉਂਦੇ ਹਾਂ ਫ਼ਖ਼ਰ ਏ ਕੌਮ ਜਿਨ੍ਹਾਂ ਨੂੰ ਮਿਲਿਆ ਹੋਇਆ ਖਿਤਾਬ ਆ, ਤੁਸੀਂ ਸਾਰੇ ਜਾਣਦੇ ਹੋ ਕਿ ਫ਼ਖ਼ਰ ਏ ਕੌਮ ਕਿਹਨਾਂ ਨੂੰ ਖਿਤਾਬ ਮਿਲਿਆ। ਸੋ ਇੱਕ ਸੀ ਉਹ ਬੁੱਚੜ, ਉਹ ਬੇਅੰਤੇ ਵਰਗੇ, ਉਹ ਕੇਪੀ ਗਿੱਲ ਵਰਗੇ, ਉਹ ਸੈਣੀ ਵਰਗੇ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਮਾਰਿਆ, ਪੰਜਾਬ ਦਾ ਕਤਲੇਆਮ ਕੀਤਾ, ਪੰਜਾਬ ਨੂੰ ਲਹੂ ਲੁਹਾਨ ਕੀਤਾ। ਉਹ ਤਾਂ ਸਾਰਿਆਂ ਨੂੰ ਪਤਾ, ਗੱਲ ਜੱਗ ਜ਼ਾਹਰ ਹੈ। ਇੱਕ ਸੀਗੇ ਜਿਨ੍ਹਾਂ ਦੇ ਪੰਥ ਦਾ ਮੁਖੌਟਾ ਪਾਇਆ ਹੋਇਆ ਸੀ, ਜਿਨ੍ਹਾਂ ਦੇ ਆਪਣੇ ਆਪ ਦੇ ਉੱਤੇ ਇਹ ਕਹਾਉਂਦੇ ਸੀ ਕਿ ਅਸੀਂ ਬਹੁਤ ਵੱਡੇ ਸਿੱਖਾਂ ਦੇ ਹਿਤੈਸ਼ੀ ਹਾਂ, ਅਸੀਂ ਕੌਮ ਦੇ ਹਿਤੈਸ਼ੀ ਹਾਂ। ਜਦੋਂ ਸਤਾਨਵੇਂ ਦੇ ਵਿੱਚ ਸਰਕਾਰ ਬਣਦੀ ਹੈ ਬਾਦਲ ਸਿਆਂ ਦੀ, ਤਾਂ ਸਤਾਨਵੇਂ ਤੋਂ ਪਹਿਲਾਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਬਾਦਲ ਨੇ ਕਿਹਾ ਕਿ ਅਸੀਂ ਜਿੰਨੇ ਸਾਡੇ ਝੂਠੇ ਮੁਕਾਬਲੇ ਹੋਏ ਨੇ, ਜੋ ਸਾਡੇ ਤਸ਼ੱਦਦ ਹੋਇਆ ਸਾਡੀ ਪੰਜਾਬ ਦੀ ਜਵਾਨੀ ਤੇ, ਜੋ ਸਾਡੀਆਂ ਬੀਬੀਆਂ ਬੱਚੀਆਂ ਦੇ ਬਲਾਤਕਾਰ ਹੋਏ ਨੇ, ਅਸੀਂ ਸਾਰੇ ਦਾ ਇਨਸਾਫ ਦਿਵਾਵਾਂਗੇ। ਉਹ ਸਾਰੇ ਬੰਦੇ ਅਸੀਂ ਸਾਹਮਣੇ ਲਿਆ ਕੇ ਕੇਸ ਦਰਜ ਕਰਾਵਾਂਗੇ, ਕਚਹਿਰੀ 'ਚ ਖੜੇ ਕਰਾਂਗੇ, ਜੇਲ੍ਹਾਂ ਦੇ ਵਿੱਚ ਸੁੱਟਾਂਗੇ। ਇਹ ਗੱਲ ਚੋਣ ਮੈਨੀਫੈਸਟੋ ਸਤਾਨਵੇਂ ਦੇ ਵਿੱਚ ਬਾਦਲ ਦਰਜ ਕਰਦਾ, ਲੋਕਾਂ ਨਾਲ ਵਾਅਦੇ ਕਰਦਾ ਕਿ ਤੁਸੀਂ ਸਾਡੀ ਸਰਕਾਰ ਲੈ ਕੇ ਆਓ, ਅਸੀਂ ਕੱਲੀ ਕੱਲੀ ਗੱਲ ਦਾ ਇਹਨਾਂ ਬੁੱਚੜਾਂ ਤੋਂ ਹਿਸਾਬ ਲਵਾਂਗੇ। ਇਹ ਗੱਲਾਂ ਬਾਦਲ ਉਸ ਸਮੇਂ ਆਮ ਸਟੇਜਾਂ ਤੇ ਬੋਲਦਾ ਹੈ ਤੇ ਲੋਕ ਭਰੋਸਾ ਕਰਕੇ ਵੱਡਾ ਬਹੁਮਤ ਦੇ ਕੇ ਬਾਦਲ ਨੂੰ ਜਿਤਾ ਕੇ ਸਤਾਨਵੇਂ ਦੇ ਵਿੱਚ ਸਰਕਾਰ ਬਣਾਉਂਦੇ ਆ। ਸਭ ਤੋਂ ਪਹਿਲਾਂ ਸਰਕਾਰ ਜਦੋਂ ਬਣਦੀ ਹੈ ਤਾਂ ਬੀਬੀ ਖਾਲੜਾ ਜਾਂਦੀ ਹੈ, ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ, ਉਹਦੇ ਇਨਸਾਫ ਦੇ ਲਈ। ਤਾਂ ਉਹਨੂੰ ਵੀ ਇਹ ਪ੍ਰਕਾਸ਼ ਸਿੰਘ ਕਹਿੰਦਾ ਹੈ ਕਿ ਬੀਬੀ ਛੱਡ ਹੁਣ ਪਿਛਲੀਆਂ ਗੱਲਾਂ ਨੂੰ, ਆਪਾਂ ਅੱਗੇ ਵਧੀਏ। ਉਸ ਤੋਂ ਬਾਅਦ ਕੀ ਹੁੰਦਾ, ਗੱਲ ਧਿਆਨ ਨਾਲ ਸੁਣ ਲਿਓ। ਹੁਣ ਆਪਾਂ ਗੱਲ ਤੇ ਆਉਣੇ ਆ ਜਿਹੜੀ ਅਸਲ ਗੱਲ ਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਵਾਲੀ ਗੱਲ ਚੱਲ ਰਹੀ ਹੈ, ਉਹ ਤੇ ਕੀ ਹੁੰਦਾ। ਤਾਂ ਉਸ ਸਮੇਂ ਜਦੋਂ ਸਰਕਾਰ ਬਣਦੀ ਆ ਉੱਨੀ ਸੌ ਸਤਾਨਵੇਂ ਦੇ ਵਿੱਚ, ਤਾਂ ਉੱਨੀ ਸੌ ਅਠਾਨਵੇਂ ਦੇ ਵਿੱਚ ਇੱਕ ਵਫਦ ਮਿਲਣ ਜਾਂਦਾ ਹੈ, ਜਿਹਦੇ ਵਿੱਚ ਜੱਜ ਅਜੀਤ ਸਿੰਘ ਬੈਂਸ ਤੋਂ ਇਲਾਵਾ ਜਨਰਲ ਨਰਿੰਦਰ ਸਿੰਘ, ਬੀਬੀ ਸਰਜੀਤ ਕੌਰ, ਇੱਕ ਰਾਮ ਨਾਰਾਇਣ ਨਾਂ ਦਾ ਇੱਕ ਹਿੰਦੂ ਜਿਹੜਾ ਇਨਸਾਨ ਸੀਗਾ, ਜਿਹਨੇ ਭਾਈ ਜਸਵੰਤ ਸਿੰਘ ਖਾਲੜੇ ਵਾਂਗ ਬਹੁਤ ਜ਼ਿਆਦਾ ਕੰਮ ਕੀਤਾ, ਜਿਹੜੀਆਂ ਲਾਸ਼ਾਂ ਉਦੋਂ ਲਾਵਾਰਸ ਕਹਿ ਕੇ ਸਾੜ ਦਿੱਤੀਆਂ ਗਈਆਂ ਸੀਗੀਆਂ, ਉਹਦੇ ਉੱਤੇ ਇਹਨਾਂ ਨੇ ਬਹੁਤ ਕੰਮ ਕੀਤਾ। ਇੱਕ ਇਹ ਇਨਸਾਨ ਤੇ ਇੱਕ ਜਸਪਾਲ ਸਿੰਘ ਢਿੱਲੋਂ। ਇਹ ਪੰਜ ਇਨਸਾਨਾਂ ਦਾ ਵਫਦ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਬਾਦਲ ਨੂੰ ਮਿਲਣ ਜਾਂਦਾ ਅਠਾਨਵੇਂ ਦੇ ਵਿੱਚ ਕਿ ਤੁਸੀਂ ਭਾਈ ਗੁਰਦੇਵ ਸਿੰਘ ਕੌਂਕੇ ਵਾਲੀ ਜਿਹੜੀ ਘਟਨਾ ਹੋਈ ਹੈ ਇਹਨੂੰ ਸਾਹਮਣੇ ਲੈ ਕੇ ਆਓ ਤੇ ਜਿਹੜੇ ਬੰਦੇ ਦੋਸ਼ੀ ਹੈ, ਘੋਟਣੇ ਵਰਗੇ, ਡੀਐਸਪੀ ਸੋਢੀ ਵਰਗੇ, ਗੁਰਮੀਤ ਵਰਗੇ, ਜੋ ਵੀ ਬੰਦੇ ਦੋਸ਼ੀ ਆ ਉਹ ਬੰਦਿਆਂ ਨੂੰ ਆਪਾਂ ਜੇਲ੍ਹਾਂ ਸਿੱਟ ਕੇ ਤੇ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਉਹਨੂੰ ਇਨਸਾਫ ਮਿਲੇ, ਜਿਹੜੀ ਉਹਦੇ ਨਾਲ ਕਹਾਣੀ ਹੋਈ ਆ।
ਤਾਂ ਉਹਦੇ 'ਚ ਕੀ ਹੁੰਦਾ ਕਿ ਪਹਿਲੇ ਸੱਟੇ ਤਾਂ ਬਾਦਲ ਇਹਨਾਂ ਨੂੰ ਮੋੜ ਦਿੰਦਾ ਹੈ ਕਿ ਕੋਈ ਗੱਲ ਨਹੀਂ, ਦੇਖਦੇ ਹਾਂ, ਤੇ ਨਾਲ ਇਹ ਵੀ ਕਹਿੰਦਾ ਕਿ ਤੁਸੀਂ ਨਵਾਂ ਬਖੇੜਾ ਖੜਾ ਕਰਦੇ ਹੋ, ਕਰੀ ਜਾਂਦੇ ਹੋ, ਮੈਥੋਂ ਤਾਂ ਪਹਿਲਾਂ ਵਾਲਾ ਹੀ ਨਹੀਂ ਲੋਟ ਆਉਂਦਾ ਜਿਹੜਾ ਜਸਵੰਤ ਸਿੰਘ ਖਰੜੇ ਵਾਲਾ। ਇਹ ਗੱਲ ਕਹਿੰਦਾ ਹੈ, ਇਹ ਮੈਂ ਨਹੀਂ ਕਹਿੰਦਾ, ਇਹ ਬੰਦੇ ਜਿਉਂਦੇ ਬੈਠੇ ਆ, ਇਹਨਾਂ ਚੋਂ ਹਲੇ ਕੁਝ ਬੰਦੇ ਜਿਉਂਦੇ ਆ। ਅੱਜ ਜਿਹੜਾ ਪੰਜ ਬੰਦਿਆਂ ਦਾ ਵਫਦ ਗਿਆ ਸੀ, ਇਹਨਾਂ ਤੋਂ ਪੁੱਛ ਲਓ ਵੀ ਇਹ ਗੱਲ ਹੋਈ ਹੈ ਕਿ ਨਹੀਂ ਹੋਈ। ਤਾਂ ਬਾਦਲ ਇਹ ਕਹਿ ਕੇ ਇਹਨਾਂ ਨੂੰ ਉੱਥੋਂ ਵਾਪਸ ਕਰ ਦਿੰਦਾ ਵੀ ਕੋਈ ਗੱਲ ਨਹੀਂ, ਦੇਖਾਂ, ਇੱਕ ਵਾਰ ਟਾਲਾ ਮਾਰਦਾ। ਅਗਲੀ ਵਾਰੀ ਇਹ ਵਫਦ ਫਿਰ ਮਿਲਣ ਜਾਂਦਾ ਤੇ ਬਾਦਲ ਨੂੰ ਪੰਦਰਾਂ ਦਿਨਾਂ ਦਾ ਸਮਾਂ ਦਿੰਦਾ ਕਿ ਬਾਦਲ ਸਾਹਿਬ, ਜਾਂ ਤਾਂ ਇੱਥੇ ਕਾਰਵਾਈ ਕਰੋ ਤੇ ਨਹੀਂ ਅਸੀਂ ਹਾਈ ਕੋਰਟ ਜਾਵਾਂਗੇ। ਇੰਨੀ ਗੱਲ ਸੁਣ ਕੇ ਬਾਦਲ ਇੱਕ ਕਮੇਟੀ ਬਣਾਉਂਦਾ, ਏਡੀਜੀਪੀ ਬੀਪੀ ਤਿਵਾੜੀ ਉਹ ਕਮੇਟੀ ਦਾ ਮੁਖੀ ਹੁੰਦਾ। ਤਾਂ ਉਹ ਜਿਹੜੀ ਕਮੇਟੀ ਦੀ ਰਿਪੋਰਟ ਹੈ ਉੱਨੀ ਸੌ ਨੜਿਨਵੇਂ ਦੇ ਵਿੱਚ ਸਾਹਮਣੇ ਆਉਂਦੀ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜੀ ਕਮੇਟੀ ਦੀ ਰਿਪੋਰਟ ਸਾਹਮਣੇ ਆਉਂਦੀ ਹੈ ਬੀਪੀ ਤਿਵਾੜੀ ਦੀ, ਉਹਦੇ ਵਿੱਚ ਬੀਪੀ ਤਿਵਾੜੀ ਜਿਹੜੀ ਰਿਪੋਰਟ ਦਿੰਦਾ ਸਰਕਾਰ ਨੂੰ, ਇਹ ਗੱਲ ਕਹਿੰਦਾ ਕਿ ਇਹਦੇ ਵਿੱਚ ਜਿਹੜਾ ਉਸ ਉਸ ਸਮੇਂ ਦਾ ਐਸਐਚਓ ਹੈ ਗੁਰਮੀਤ, ਉਹ ਤੇ ਪਰਚਾ ਕਰਨਾ ਬਣਦਾ ਤਿੰਨ ਸੌ ਦੋ ਦਾ, ਤੇ ਨਾਲ ਅਠਾਈ ਬੰਦਿਆਂ ਤੇ ਹੋਰ ਉਹਨਾਂ ਦੀ ਪੜਤਾਲ ਕਰਕੇ ਜਿਹੜੀ ਜਿਹੜੀ ਵੀ ਉਹਨਾਂ ਦੀ ਭੂਮਿਕਾ ਹੈਗੀ ਹੈ ਉਹਦੇ ਹਿਸਾਬ ਦੇ ਨਾਲ ਉਹਨਾਂ ਤੇ ਕਾਰਵਾਈ ਕਰਨੀ ਬਣਦੀ ਹੈ। ਇਹ ਉਸ ਸਮੇਂ ਬੀਪੀ ਤਿਵਾੜੀ ਦੀ ਰਿਪੋਰਟ ਕਹਿੰਦੀ ਹੈ। ਹਾਲਾਂਕਿ ਪੂਰੇ ਤੌਰ ਤੇ ਤਾਂ ਰਿਪੋਰਟ ਉਹ ਸਹੀ ਨਹੀਂ ਆਪਾਂ ਮੰਨ ਸਕਦੇ, ਕਿਉਂਕਿ ਉਹਨੇ ਬਹੁਤ ਗੱਲਾਂ ਬੀਪੀ ਤਿਵਾੜੀ ਨੇ ਵੀ ਲੁਕੋ ਲਈਆਂ, ਸਵਰਨ ਘੋਟਣੇ ਵਰਗੇ ਲੁਕੋ ਲਏ, ਸੋਢੀ ਵਰਗੇ ਲੁਕੋ ਲਏ, ਜੋਤ ਤਸ਼ੱਦਦ ਹੋ ਗਿਆ, ਸਾਰੀਆਂ ਗੱਲਾਂ ਲੁਕੋ ਲਈਆਂ। ਪਰ ਇੰਨੀ ਕੁ ਗੱਲ ਜ਼ਰੂਰ ਉਹ ਆਪਣੀ ਰਿਪੋਰਟ ਦੇ ਵਿੱਚ ਦੱਸ ਦਿੰਦਾ ਸਰਕਾਰ ਨੂੰ ਕਿ ਅਸਲ ਆਹ ਬੰਦੇ ਦੋਸ਼ੀ ਨੇ, ਐਸਐਚਓ ਦੇ ਅਠਾਈ ਬੰਦੇ ਹੋਰ, ਇਹਨਾਂ ਦੀ ਪੜਤਾਲ ਕਰਕੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਇਸ ਗੱਲ ਦੇ ਉੱਤੇ ਜਦੋਂ ਰਿਪੋਰਟ ਬਾਦਲ ਕੋਲੇ ਆਉਂਦੀ ਹੈ ਤਾਂ ਇਸ ਗੱਲ ਦੇ ਉੱਤੇ ਬਾਦਲ ਬੀਪੀ ਤਿਵਾੜੀ ਨੂੰ ਝਾੜਾਂ ਵੀ ਪਾਉਂਦਾ, ਉਹਦੀ ਬੇਇੱਜ਼ਤੀ ਵੀ ਕਰਦਾ ਵੀ ਤੂੰ ਕਿਹੜੀ ਰਿਪੋਰਟ ਦੇ ਰਿਹਾ। ਤੇ ਤੁਹਾਨੂੰ ਹੋਰ ਦੱਸਦਾ, ਉਸੇ ਬੀਪੀ ਤਿਵਾੜੀ ਦੇ ਘਰੇ ਇੱਕ ਜਿਹੜੀ ਕੰਮ ਕਰਨ ਵਾਲੀ ਬੀਬੀ ਸੀ, ਔਰਤ ਸੀਗੀ, ਉਹਦੇ ਵੱਲੋਂ ਜਿਹੜੀ ਦੋ ਜਿਹਨੇ ਦੋ ਦਿਨ ਕੰਮ ਕੀਤਾ, ਬੀਪੀ ਤਿਵਾੜੀ ਏਡੀਜੀਪੀ ਦੇ ਘਰੇ ਜਿਹਨੇ ਦੋ ਦਿਨ ਕੰਮ ਕੀਤਾ, ਸਿਰਫ ਦੋ ਦਿਨ ਕੰਮ, ਤੇ ਤੀਜੇ ਦਿਨ ਉਹ ਆ ਕੇ ਦਰਖਾਸਤ ਦਿੰਦੀ ਹੈ ਪੁਲਿਸ ਕੋਲੇ ਕਿ ਬੀਪੀ ਤਿਵਾੜੀ ਨੇ ਮੈਨੂੰ ਮੈਨੂੰ ਮੇਰੇ ਨਾਲ ਛੇੜਛਾੜ ਕੀਤੀ ਹੈ, ਮੇਰਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਾਰਨ ਕੀ ਸੀ? ਇਹ ਬਾਦਲ ਨਹੀਂ ਚਾਹੁੰਦਾ ਕਿ ਘੋਟਣੇ ਵਰਗੇ ਫਸਣ, ਸੈਣੀ ਵਰਗੇ ਫਸਣ, ਕਿਉਂਕਿ ਇਹਦੇ ਚਹੇਤੇ ਸੀ। ਇਹਨੇ ਉਹਨਾਂ ਦੇ ਸਟਾਰ ਵੀ ਲਾਏ, ਫੀਤੀਆਂ ਵੀ ਲਾਈਆਂ, ਅਹੁਦੇ ਵੀ ਦਿੱਤੇ, ਐਸਐਸਪੀ ਵੀ ਲਾਏ ਜ਼ਿਲ੍ਹਿਆਂ ਦੇ, ਡੀਆਈਜੀ ਆਈਜੀ ਵੀ ਲਾਏ, ਇਜ਼ਹਾਰ ਆਲਮ ਵਰਗਿਆਂ ਨੂੰ ਟਿਕਟਾਂ ਦੇ ਕੇ ਵੀ ਨਵਾਜਿਆ, ਸੈਣੀ ਵਰਗਿਆਂ ਨੂੰ ਡੀਜੀਪੀ ਵੀ ਲਾਇਆ। ਇਹ ਨਹੀਂ ਚਾਹੁੰਦਾ ਕਿ ਮੇਰੇ ਘੋਟਣੇ ਵਰਗੇ ਤੇ ਮੇਰੇ ਆਹ ਸੈਣੀ ਵਰਗੇ ਫਸ ਜਾਣ। ਇਸੇ ਕਰਕੇ ਬੀਬੀ ਤਿਵਾੜੀ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਉਹਦੇ ਉੱਤੇ ਉਸ ਔਰਤ ਵੱਲੋਂ, ਉਸ ਬੀਬੀ ਵੱਲੋਂ ਜਿਹੜਾ ਛੇੜਛਾੜ ਦਾ ਪਰਚਾ ਕੀਤਾ ਗਿਆ। ਇਹ ਬਾਦਲ ਦਾ, ਇਹ ਫ਼ਕਰੇ ਕੌਮ ਜਿਹਨੂੰ ਤੁਸੀਂ ਕਹਿੰਦੇ ਆ, ਉਹ ਗਦਾਰੇ ਕੌਮ ਦਾ ਇਹ ਕਾਰਨਾਮਾ। ਅੱਗੇ ਆ ਜਾਓ। ਉਸ ਤੋਂ ਬਾਅਦ ਕੀ ਹੁੰਦਾ? ਬਾਦਲ ਨੂੰ ਲੱਗਿਆ ਕਿ ਇਹ ਰਿਪੋਰਟ ਜੇ ਸਾਹਮਣੇ ਆ ਗਈ ਤੇ ਇਸ ਰਿਪੋਰਟ ਨੂੰ ਆਧਾਰ ਬਣਾ ਕੇ ਹਾਈ ਕੋਰਟ ਜਾਇਆ ਜਾ ਕੋਈ ਜਾ ਸਕਦਾ, ਸੁਪਰੀਮ ਕੋਰਟ ਕੋਈ ਜਾ ਸਕਦਾ, ਮੇਰੇ ਚਹੇਤੇ ਅਫਸਰ ਫਿਰ ਫਸਣਗੇ। ਉਹਨਾਂ ਨੂੰ ਬਚਾਉਣ ਦੀ ਖਾਤਰ ਬਾਦਲ ਫਿਰ ਇੱਕ ਦੋ ਮੈਂਬਰੀ ਟੀਮ ਕਮਿਸ਼ਨ ਇੱਕ ਹੋਰ ਬਣਾਉਂਦਾ, ਜਿਹਦੇ ਵਿੱਚ ਇੱਕ ਪੁਲਿਸ ਦਾ ਆਲਾ ਅਧਿਕਾਰੀ ਹੁੰਦਾ ਤੇ ਇੱਕ ਜਿਹੜਾ ਸਰਕਾਰ ਦਾ ਪ੍ਰਿੰਸੀਪਲ ਸੈਕਟਰੀ ਹੁੰਦਾ। ਇਹ ਦੋਨੇ ਬੰਦਿਆਂ ਦੀ ਇੱਕ ਟੀਮ ਬਣਦੀ ਹੈ ਤੇ ਉਹ ਜਿਹੜੀ ਰਿਪੋਰਟ ਦਿੰਦੀ ਆ ਦੋ ਹਜ਼ਾਰ ਦੇ ਵਿੱਚ ਆ ਕੇ, ਉਹ ਰਿਪੋਰਟ ਦੇ ਵਿੱਚ ਸਾਰਿਆਂ ਨੂੰ ਪਾਕ ਸਾਫ਼ ਬਰੀ ਕਰ ਦਿੱਤਾ ਜਾਂਦਾ ਹੈ ਤੇ ਉੱਥੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਉਸ ਰਿਪੋਰਟ ਦੇ ਵਿੱਚ ਭਗੌੜਾ ਐਲਾਨ ਦਿੱਤਾ ਜਾਂਦਾ ਹੈ। ਇਹ ਇਹ ਕਹਾਣੀ ਆ। ਅੱਗੇ ਆ ਜਾਓ, ਇੱਥੇ ਨਹੀਂ ਗੱਲ ਖੜਦੀ। ਵੀਹ ਸੌ ਚੌਦਾਂ ਦੇ ਵਿੱਚ ਜਦੋਂ ਘੋਟਣੇ ਦੀ ਮੌਤ ਹੁੰਦੀ ਹੈ ਤਾਂ ਭਾਈ ਬਲਦੇਵ ਸਿੰਘ ਵਡਾਲਾ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਬਾਅ ਪਾਉਂਦੀ ਹੈ ਵੀ ਜਿਹੜੀ ਭੋਗ ਦੀ ਰਸਮ ਹੈ ਘੋਟਣੇ ਦੀ, ਉਹ ਤੂੰ ਨਿਭਾਉਣੀ ਹੈ, ਉੱਥੇ ਕੀਰਤਨ ਤੂੰ ਕਰਨਾ ਹੈ, ਉੱਥੇ ਅਰਦਾਸ, ਅੰਤਮ ਅਰਦਾਸ ਉਹਦੀ ਤੂੰ ਕਰਨੀ ਹੈ। ਤਾਂ ਉਹਨੂੰ ਇਹ ਕਿਹਾ ਜਾਂਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਭਾਈ ਸਾਨੂੰ ਉੱਤੋਂ ਦਬਾਅ ਹੈ, ਸਰਕਾਰ ਦਾ ਦਬਾਅ ਹੈ, ਘੋਟਣੇ ਦੀ ਅਰਦਾਸ ਤੂੰ ਕਰਨੀ ਹੈ। ਤੇ ਉਹ ਕਿੰਨਾ ਫਿਕਰ ਸੀ ਬਾਦਲ ਨੂੰ, ਜਿਉਂਦੇ ਜੀ ਦਾ ਫਿਕਰ ਰਿਹਾ ਹੀ ਰਿਹਾ ਉਹਨਾਂ ਬੰਦਿਆਂ ਦਾ, ਕੋਈ ਕਸਰ ਨਹੀਂ ਛੱਡੀ ਉਹਨਾਂ ਨੂੰ ਅਹੁਦਿਆਂ 'ਚ, ਮਾਣ ਸਨਮਾਨਾਂ 'ਚ, ਘਰ ਭਰਤੇ ਉਹਨਾਂ ਦੇ। ਮਰੇ ਹੋਏ ਦਾ ਵੀ ਬਾਦਲ ਨੂੰ ਫਿਕਰ ਸੀ ਕਿ ਘੋਟਣਾ ਮਰ ਗਿਆ, ਕਿਤੇ ਇਹ ਨਾ ਹੋਵੇ ਕਿ ਉਹ ਕੋਈ ਬੰਦਾ, ਕੋਈ ਗ੍ਰੰਥੀ ਸਿੰਘ, ਕੋਈ ਕੀਰਤਨੀਆ ਸਿੰਘ ਉਹਦੀ ਅਰਦਾਸ ਦੇ ਵਿੱਚ ਉਹਦੀ ਅਰਦਾਸ ਹੀ ਨਾ ਕਰੇ, ਕੋਈ ਕੀਰਤਨ ਹੀ ਨਾ ਕਰੇ। ਉਹਦੇ ਲਈ ਵੀ ਦਬਾਅ ਭਾਈ ਬਲਦੇਵ ਸਿੰਘ ਵਡਾਲਾ ਦੇ ਉੱਤੇ ਬਣਾਇਆ ਗਿਆ। ਉਹ ਬੈਠਾ ਭਾਈ ਬਲਦੇਵ ਸਿੰਘ ਵਡਾਲਾ ਜਿਉਂਦਾ ਹੀ, ਹੁਣ ਜਾ ਕੇ ਤੁਸੀਂ ਪੁੱਛ ਲਿਓ ਜਾ ਕੇ ਵੀ ਕੀ ਇਹ ਗੱਲ ਹੋਈ ਹੈ ਜਾਂ ਇਹ ਗੱਲ ਨਹੀਂ ਹੋਈ। ਹੁਣ ਮੇਰਾ ਸਵਾਲ, ਇਹ ਤਾਂ ਇੱਕ ਕਹਾਣੀ ਹੈ ਬਾਦਲ ਦੀ, ਬਾਦਲ ਦੀਆਂ ਬਾਦਲ ਦੇ ਗੁਨਾਹਾਂ ਦੀ ਲਿਸਟ, ਬਾਦਲ ਦੇ ਗੁਨਾਹਾਂ ਦੀ, ਜ਼ੁਲਮਾਂ ਦੀ ਕਹਾਣੀ ਇੰਨੀ ਲੰਮੀ ਹੈ, ਮੈਨੂੰ ਲੱਗਦਾ ਗਿਣਦੇ ਗਿਣਦੇ ਥੱਕ ਜਾਂਗੇ। ਸੁਖਬੀਰ ਸਿਆਂ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਮਾਫੀ ਮੰਗ ਕੇ ਕਿਹੜੀਆਂ ਕਿਹੜੇ ਗੁਨਾਹਾਂ ਦੀ, ਕਿਹੜੇ ਕਿਹੜੇ ਜ਼ੁਲਮਾਂ ਦੀ, ਕਿਹੜੀਆਂ ਕਿਹੜੀਆਂ ਗਦਾਰੀਆਂ ਦੀ ਮਾਫੀ ਮੰਗੋਗੇ ਯਾਰ, ਦੱਸੋ।
ਅੱਜ ਭਾਈ ਸਾਹਿਬ ਦੀ ਉੱਥੇ ਬਰਸੀ ਮਨਾਈ ਗਈ ਹੈ। ਭਾਈ ਜਸਵੀਰ ਸਿੰਘ ਰੋਡੇ ਨੇ ਚਿੱਠੀ ਲਿਖੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਉਹਨੇ ਤਿੰਨ ਚਾਰ ਜਿਹੜੇ ਮੁੱਦੇ ਉਠਾਏ ਹੈ, ਉਹਨਾਂ ਦੇ ਵਿੱਚ ਇੱਕ ਮੁੱਦਾ ਇਹ ਵੀ ਉਠਾਇਆ ਕਿ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਕਰੇ ਕੌਮ ਦਾ ਜਿਹੜਾ ਸਨਮਾਨ ਦਿੱਤਾ ਗਿਆ ਸੀ, ਉਹਨੂੰ ਮਾਣ ਦਿੱਤਾ ਗਿਆ ਸੀ, ਉਹ ਵਾਪਸ ਲਿਆ ਜਾਵੇ ਅਕਾਲ ਤਖਤ ਵੱਲੋਂ। ਮੈਂ ਸੁਣ ਰਿਹਾ ਸੀਗਾ ਆਪਣੇ ਧਾਮੀ ਸਾਹਿਬ ਜਿਹੜੇ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਕਿਸੇ ਪੱਤਰਕਾਰ ਦੇ ਨਾਲ ਗੱਲਬਾਤ ਉਹਨਾਂ ਦੀ। ਉਹਨੂੰ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਉਂਗਲ ਤਾਂ ਜੀ ਬਾਦਲਾਂ ਤੇ ਉੱਠਦੀ ਹੈ, ਰਿਪੋਰਟ ਤਾਂ ਬਾਦਲ ਨੇ ਦੱਬੀ ਰੱਖੀ, ਬਾਦਲ ਨੇ ਦੋ ਵਾਰੀ ਸਰਕਾਰ ਆ ਗਈ ਬਾਦਲ ਦੀ ਸਤਾਨਵੇਂ ਤੋਂ ਦੋ ਤੱਕ ਤੇ ਉਦੋਂ ਬਾਅਦ ਬਾਰਾਂ ਤੋਂ ਸਤਾਰਾਂ ਤੱਕ, ਬਾਦਲ ਨੇ ਉਹ ਰਿਪੋਰਟ ਜਨਤਕ ਕਿਉਂ ਨਹੀਂ ਕੀਤੀ? ਬਾਦਲ ਨੇ ਘੋਟਣੇ ਵਰਗੇ ਕਿਉਂ ਬਚਾਏ? ਬਾਦਲ ਨੇ ਸੈਣੀ ਵਰਗੇ ਨੂੰ ਡੀਜੀਪੀ ਕਿਉਂ ਲਾਇਆ? ਤਾਂ ਧਾਮੀ ਸਾਹਿਬ ਬੜਾ ਮੈਂ ਸਮਝਦੀ ਆਪਾਂ ਬਿਆਨ ਆਉਂਦਾ, ਧਾਮੀ ਸਾਹਿਬ ਕਹਿੰਦਾ ਜੀ ਇਹ ਤਾਂ ਇਹ ਤਾਂ ਬਦਨਾਮ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਜੀ, ਇਹਦਾ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ। ਧਾਮੀ ਸਾਹਿਬ, ਤੁਸੀਂ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ। ਗਿਆਨੀ ਰਘਬੀਰ ਸਿੰਘ ਜੀ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ, ਕੀ ਜਵਾਬ ਦਿਓਗੇ ਯਾਰ ਉਸ ਪਰਮਾਤਮਾ ਵਾਹਿਗੁਰੂ ਨੂੰ? ਕੀ ਜਵਾਬ ਦਿਓਗੇ? ਕੀ ਤੁਹਾਡੀ ਜ਼ਮੀਰ ਤੁਹਾਨੂੰ ਲਾਹਨਤ ਨਹੀਂ ਪਾਉਂਦੀ? ਤੁਹਾਡੀ ਆਤਮਾ ਅੰਦਰੋਂ ਰੂਹ ਤੁਹਾਡੀ ਕੁਰਲਾਉਂਦੀ ਨਹੀਂ ਕਿ ਅਸੀਂ ਐਡੇ ਵੱਡੇ ਦੋਸ਼ੀ ਨੂੰ, ਐਡੇ ਵੱਡੇ ਗਦਾਰ ਨੂੰ, ਜਿਹੜਾ ਹਮੇਸ਼ਾ ਆਪਣੇ ਲੋਕਾਂ ਦੇ ਉਲਟ ਭੁਗਤਿਆ, ਉਹ ਦੁਸ਼ਮਣ ਨੇ ਤਾਂ ਭੁਗਤਣਾ ਹੀ ਭੁਗਤਣਾ ਸੀ, ਜੋ ਇਹਨੇ ਧਰੋਹ ਕਮਾਇਆ, ਇਹਨੇ ਗਦਾਰੀ ਕੀਤੀ, ਤੁਸੀਂ ਅੱਜ ਵੀ ਉਹਦੇ ਹੱਕ 'ਚ ਭੁਗਤਦੇ ਹੋ ਯਾਰ? ਅੱਜ ਵੀ ਉਹਨੂੰ, ਉਸ ਪਰਿਵਾਰ ਨੂੰ, ਉਸ ਲਾਣੇ ਨੂੰ, ਉਹ ਟੱਬਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਕਿਉਂ ਬਈ? ਅੱਜ ਕਿਹਾ ਸ਼੍ਰੋਮਣੀ ਕਮੇਟੀ ਨੇ, ਅੱਜ ਕਿਹਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿ ਅਸੀਂ ਇਹਦੀ ਪੈਰਵਾਈ ਕਰਾਂਗੇ ਕੇਸ ਦੀ। ਭਾਈ ਸਾਹਿਬ, ਜਥੇਦਾਰ ਸਾਹਿਬ, ਪ੍ਰਧਾਨ ਸਾਹਿਬ, ਜੇ ਪੈਰਵਾਈ ਕਰਨੀ ਹੈ ਤਾਂ ਫਿਰ ਇੱਥੇ ਇਕੱਲਾ ਘੋਟਣਾ ਜ਼ਿੰਮੇਵਾਰ ਨਹੀਂ, ਇਕੱਲਾ ਸੈਣੀ ਜ਼ਿੰਮੇਵਾਰ ਨਹੀਂ, ਇਕੱਲਾ ਕੋਈ ਗੁਰਮੀਤ ਵਰਗਾ ਜ਼ਿੰਮੇਵਾਰ ਨਹੀਂ, ਇੱਥੇ ਜ਼ਿੰਮੇਵਾਰ ਤੁਹਾਡਾ ਆਕਾ, ਉਹ ਜਿਹੜਾ ਜਾ ਚੁੱਕਿਆ ਪ੍ਰਕਾਸ਼ ਸਿੰਘ ਬਾਦਲ, ਤੇ ਜਿਹੜਾ ਇਹਨਾਂ ਦਾ ਪੂਰਾ ਟੱਬਰ ਹੈ ਉਹ ਵੀ ਜ਼ਿੰਮੇਵਾਰ ਆ। ਦੇਖੋ ਇਹ ਗੱਲਾਂ ਅੱਜ ਅੱਜ ਲੋਕ ਸੋਚਦੇ ਹੋਣੇ ਆ ਉਹਦਾ ਜੀ ਮਰ ਗਿਆ ਜੀ, ਇਹਦੇ ਨਾਲ ਕੀ ਹੋ ਜਾਊਗਾ ਜੀ, ਅੱਜ ਜੇ ਦੋਸ਼ੀ ਵੀ ਠਹਿਰਾ ਦੇਣਗੇ, ਠੀਕ ਹੈ, ਪਰ ਇਹ ਇਤਿਹਾਸਕ ਦੇ ਤੌਰ ਦੇ ਉੱਤੇ, ਇਤਿਹਾਸ ਦੇ ਤੌਰ ਦੇ ਉੱਤੇ ਗੱਲਾਂ ਯਾਦ ਰਹਿੰਦੀਆਂ ਨੇ, ਇਹ ਲਿਖੀਆਂ ਜਾਂਦੀਆਂ ਨੇ ਗੱਲਾਂ, ਇਤਿਹਾਸ ਲਿਖਿਆ ਜਾਂਦਾ ਕਿ ਕਿਹੜੇ ਬੰਦੇ ਨੇ। ਅੱਜ ਆਪਾਂ ਨਰੈਣੂ ਮਹੰਤ ਨੂੰ ਯਾਦ ਨਹੀਂ ਕਰਦੇ, ਕਿੰਨੇ ਗਦਾਰ ਹੋਏ ਉਹਨਾਂ ਨੂੰ ਯਾਦ ਨਹੀਂ ਕਰਦੇ, ਕਿੰਨੇ ਸੂਰਮੇ ਉਹਨਾਂ ਨੂੰ ਯਾਦ ਨਹੀਂ ਕਰਦੇ, ਇਹ ਇਤਿਹਾਸ 'ਚ ਲਿਖਿਆ ਗਿਆ ਨਾ।
ਸੋ ਇਸ ਕਰਕੇ ਮੈਂ ਇੱਕ ਅਪੀਲ ਉਹਨਾਂ ਭਰਾਵਾਂ ਨੂੰ ਕਰਦਾ, ਉਹਨਾਂ ਸੱਜਣਾਂ ਨੂੰ ਕਰਦਾ ਕਿ ਸੱਜਣ ਮੇਰੇ ਨਾਲ ਜਦੋਂ ਬੈਠਦੇ ਆ ਕਿਤੇ ਗੱਲਬਾਤ ਕਰਦੇ ਆ, ਉਹ ਬਾਦਲਾਂ ਦੇ ਨਾਲ ਵੀ ਹੈਗੇ ਆ, ਮੇਰੇ ਨਾਲ ਮਿੱਤਰਤਾਈ ਵੀ ਹੈਗੀ ਹੈ, ਕਿਤੇ ਕੋਈ ਵਿਆਹ ਸ਼ਾਦੀ 'ਚ ਇਕੱਠੇ ਹੋ ਜਾਈਦਾ, ਕਿਸੇ ਭੋਗ ਤੇ ਇਕੱਠੇ ਹੋ ਜਾਈਦਾ, ਤਾਂ ਉਹ ਕਹਿੰਦੇ ਆ ਬਾਈ ਯਾਰ ਕੀ ਮਾੜਾ ਕਰਤਾ ਤੇਰਾ ਸ਼੍ਰੋਮਣੀ ਅਕਾਲੀ ਦਲ ਨੇ, ਕੀ ਮਾੜਾ ਕਰਤਾ ਤੇਰਾ ਬਾਦਲਾਂ ਨੇ, ਤੂੰ ਕਿਉਂ ਇੰਨਾ ਖਿਲਾਫ ਬੋਲਦਾ? ਮੈਂ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਯਾਰ, ਯਾਰ ਸਾਡੀ ਅੰਦਰੋਂ ਰੂਹ ਨਹੀਂ ਕੰਬਦੀ? ਮੈਂ ਕਹਿੰਦਾ ਬੰਦਾ ਯਾਰ ਖੂਨ ਦੇ ਅੱਥਰੂ ਰੋਂਦਾ ਇੰਨੀ ਇੰਨੀਆਂ ਘਟਨਾਵਾਂ ਸੁਣ ਕੇ ਤਾਂ ਯਾਰ ਉਹ ਕਿਹਦੀ ਖਾਤਰ ਯਾਰ ਉਹ ਇੰਨਾ ਕੁਛ ਪਰਿਵਾਰਾਂ ਦੇ ਪਰਿਵਾਰ ਕੁਰਬਾਨ ਕਰ ਗਏ, ਕਿਹਦੀ ਖਾਤਰ ਐਡਾ ਐਡਾ ਜ਼ੁਲਮ ਸਹਿ ਕੇ ਯਾਰ ਬੰਦੇ ਸੀ ਤੱਕ ਨਹੀਂ ਕੀਤੀ ਯਾਰ, ਜ਼ਿੰਦਗੀਆਂ ਲਾ ਗਏ ਯਾਰ, ਕਿਹਦੀ ਖਾਤਰ ਯਾਰ? ਸੋਚ ਕੇ ਦੇਖੋ ਕਿ ਕੋਈ ਮਾੜੀ ਜਿਹੀ ਚੁੰਡੀ ਵੱਢਦੇ ਨਾ ਕਿਸੇ ਦੇ ਬੱਖੀ 'ਚ, ਕੋਈ ਬਾਂਹ ਮਰੋੜ ਦੇ ਤੇ ਬੰਦਾ ਡਾਟ ਨਿਕਲ ਜਾਂਦਾ। ਇੰਨਾ ਅਦਨਾ ਤਸ਼ੱਦਦ ਯਾਰ, ਚੱਡੇ ਪਾੜ, ਅੱਖਾਂ ਕੱਢ ਯਾਰ, ਟੋਟੇ ਟੋਟੇ ਕਰਕੇ ਵੱਢਤੇ ਯਾਰ ਬੰਦੇ, ਕਿਹਦੀ ਖਾਤਰ ਹੋਇਆ ਯਾਰ? ਉਹਦਾ ਜ਼ਿੰਮੇਵਾਰ ਕੌਣ ਆ ਯਾਰ? ਤੁਸੀਂ ਹਲੇ ਵੀ ਯਾਰ ਤੁਹਾਨੂੰ ਮੈਂ ਕਹਿਣਾ ਮੈਂ ਕਹਿਣਾ ਨਹੀਂ ਚਾਹੁੰਦਾ ਤੁਸੀਂ ਮੇਰੇ ਭਰਾ ਹੋ, ਪਰ ਆਪਣੇ ਆਪ ਤੇ ਸੋਚੋ ਯਾਰ ਕਿ ਸਾਡੀ ਅੰਦਰੋਂ ਯਾਰ ਸਾਨੂੰ ਜਮੇ ਸਾਡੀ ਆਤਮਾ ਜਮੇ ਮਰ ਚੁੱਕੀ ਆ, ਬਿਲਕੁਲ ਵੀ ਸਾਨੂੰ ਅੰਦਰੋਂ ਕੋਈ ਸਾਡੀ ਜ਼ਮੀਰ ਨਹੀਂ ਇਹ ਲਾਹਨਤ ਪਾਉਂਦੀ ਵੀ ਯਾਰ ਅਸੀਂ ਕੀ ਕਰ ਰਹੇ ਹਾਂ, ਕਿਹਦੇ ਮਗਰ ਤੁਰੇ ਫਿਰਦੇ ਹਾਂ ਯਾਰ ਅਸੀਂ। ਅੱਜ ਵੀ ਯਾਰ ਅਸੀਂ ਉਹੀ ਕਹਿੰਦੇ ਹਾਂ ਬਾਦਲ ਜਿੰਦਾਬਾਦ, ਕਿਹੜੀ ਗੱਲੋਂ ਯਾਰ ਦੱਸੋ? ਜੇ ਅਸੀਂ ਗਲਤ ਹਾਂ ਤਾਂ ਸਾਨੂੰ ਸਾਨੂੰ ਜਿੱਥੇ ਮਰਜ਼ੀ ਕਟਹਿਰੇ 'ਚ ਖੜਾ ਕਰ ਲਿਓ, ਜਿੱਥੇ ਮਰਜ਼ੀ ਚੌਂਕ 'ਚ ਖੜੇ ਕਰ ਲਿਓ, ਭਾਵੇਂ ਛਿੱਤਰਾਂ ਦਾ ਹਾਰ ਗਲ 'ਚ ਪਾ ਲਿਓ, ਤੁਸੀਂ ਗਲਤ ਬੋਲ ਰਹੇ ਹੋ। ਕੀ ਅਸੀਂ ਗਲਤ ਬੋਲ ਰਹੇ ਹਾਂ? ਕੀ ਜਿਹੜੀ ਮੈਂ ਗੱਲ ਸੁਣਾਈ ਹੈ ਗਲਤ ਹੈ? ਕੀ ਇਹਦਾ ਬਾਦਲ ਜ਼ਿੰਮੇਵਾਰ ਨਹੀਂ ਹੈ? ਜ਼ਿੰਮੇਵਾਰ ਹੈਗੀ ਕਾਂਗਰਸ, ਬਿਲਕੁਲ ਹੈਗੀ ਆ, ਬੁੱਚੜ ਬੇਅੰਤੇ ਵਰਗੇ ਜ਼ਿੰਮੇਵਾਰ ਆ, ਪੂਰੀ ਉਹ ਉਹ ਧਿਰ ਜ਼ਿੰਮੇਵਾਰ ਆ ਦਿੱਲੀ ਬੈਠੀ ਕਾਂਗਰਸ ਵਾਲੇ। ਪਰ ਇਹ ਤਾਂ ਸਾਡਾ ਆਪਣਾ ਸੀ ਯਾਰ, ਇਹ ਤਾਂ ਪੰਥ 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 ਕਹਿ ਕੇ ਸਾਨੂੰ ਲੋਕਾਂ ਨੇ ਸਾਡੇ ਵੋਟਾਂ ਪਾਉਂਦੇ ਰਹੇ ਆ, ਸਾਡਾ ਪੁੱਛਦੇ ਨਹੀਂ ਸੀ। ਇੱਕੋ ਹੀ ਗੱਲ ਸਾਡੇ ਪਿੰਡਾਂ ਦੇ ਬਾਪੂ ਕਹਿੰਦੇ ਹੁੰਦੇ ਸੀ ਯਾਰ, ਸਾਡੀਆਂ ਮਾਵਾਂ ਕਹਿੰਦੀਆਂ ਹੁੰਦੀਆਂ ਸੀ, ਨਾ ਭਾਈ ਪੰਥ ਤੋਂ ਬਿਨਾਂ ਵੋਟ ਨਹੀਂ ਪਾਉਣੀ, ਤੱਕੜੀ ਤੋਂ ਪਾਸੇ ਵੋਟ ਨਹੀਂ ਪਾਉਣੀ, ਇਹਦਾ ਪੰਥ ਮਗਰ ਹੈ, ਇਹਦਾ ਤੱਕੜੀ ਮਗਰ। ਉਹ ਕਿਹੜਾ ਪੰਥ ਯਾਰ, ਕਿਹੜੀ ਤੱਕੜੀ ਯਾਰ? ਐਡਾ ਵੱਡਾ ਧੋਖਾ ਯਾਰ, ਸਿਰਫ ਤੇ ਸਿਰਫ ਆਪਣੀ ਕੁਰਸੀ ਬਚਾਉਣ ਖਾਤਰ, ਮੁੱਖ ਮੰਤਰੀ ਬਣਨ ਖਾਤਰ। ਕੀ ਲੈ ਗਿਆ ਅੱਜ ਬਾਦਲ ਨਾਲ ਤੁਹਾਡਾ? ਕੀ ਲੈ ਗਿਆ ਬਈ? ਕੋਈ ਲੈ ਗਿਆ? ਲਾਹਨਤਾਂ ਲੈ ਕੇ ਗਿਆ ਜਿਹੜਾ ਹੁਣ ਵੀ ਪੈ ਰਹੀਆਂ ਮਰੇ ਨੂੰ, ਪਰ ਅੱਜ ਵੀ ਤਾਂ ਆਪਾਂ ਨਾਲ ਆ ਯਾਰ। ਸੋਚੋ ਯਾਰ, ਕੋਈ ਨਿੱਜੀ ਮਫਾਦਾਂ ਦੇ ਕਰਕੇ, ਕੋਈ ਨਿੱਜੀ ਹਿੱਤਾਂ ਦੇ ਕਰਕੇ, ਕੋਈ ਛੋਟੇ-ਮੋਟੇ ਲਾਲਚਾਂ ਦੇ ਕਰਕੇ ਜਿਹੜੇ ਸਾਡੀ ਖਾਤਰ ਇੰਨੀਆਂ ਕੁਰਬਾਨੀਆਂ ਕਰ ਗਏ, ਜਾਨਾਂ ਦੇ ਗਏ, ਖੂਨ ਬਹਾ ਗਏ ਆਪਣਾ, ਇੰਨਾ ਤਸ਼ੱਦਦ ਝੱਲ ਗਏ, ਇੰਨਾ ਜ਼ੁਲਮ ਝੱਲ ਗਏ, ਘੱਟੋ ਉਹਨਾਂ ਬਾਰੇ ਸੋਚ ਲਓ ਯਾਰ। ਅਗਲੀ ਗੱਲ ਮੈਂ ਇੱਕ ਹੋਰ ਜਿਹੜੀ ਖਾਸ ਤੌਰ ਤੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇੱਕ ਗੱਲ ਹੋਰ ਖਿਆਲ ਰੱਖਿਓ ਕਿ ਇਸ ਸਮੇਂ ਹੁਣ ਜਿਹੜਾ ਪੁਲਿਸ ਸਟੇਟ ਪੁਲਿਸ ਸਟੇਟ।